ਚੱਲਦੇ ਅਖੰਡ ਪਾਠ ਦੇ ਦੌਰਾਨ ਗੁਰੂ ਸਾਹਿਬ ਦੇ ਵੱਲ ਜੁੱਤੀ ਸੁੱਟੀ ਗਈ ਹੈ ਤਾਂ ਬੇਅਦਬੀ ਮਾਮਲੇ ਦੇ ਵਿੱਚ ਪ੍ਰਵਾਸੀ ਮਜ਼ਦੂਰ ਗ੍ਰਿਫਤਾਰ ਹੋ ਚੁੱਕਿਆ ਹੈ। ਅੰਮ੍ਰਿਤਸਰ ਦਿਹਾਤੀ ਦੇ ਥਾਣਾ ਲੋਪੋਕੇ ਦੇ ਅਧੀਨ ਆਉਂਦਾ ਪਿੰਡ ਸ਼ਹੂਰਾ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ। ਮੇਜਰ ਸਿੰਘ ਦੇ ਪਰਿਵਾਰ ਵੱਲੋਂ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਅਖੰਡ ਪਾਠ ਰਖਵਾਇਆ ਗਿਆ ਤੇ ਸਵੇਰੇ ਲਗਭਗ 3 ਵਜੇ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਦੇ ਇੱਕ ਪ੍ਰਵਾਸੀ ਮਜ਼ਦੂਰ ਅਚਾਨਕ ਹੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਪਾਠ ਕਰ ਰਹੇ ਗ੍ਰੰਥੀ ਸਿੰਘ ਦੇ ਵੱਲ ਜੁੱਤੀ ਸੁੱਟ ਕੇ ਬੇਅਦਬੀ ਕਰ ਗਿਆ ਤੇ ਘਟਨਾ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਸ ਦੀ ਜਿਹੜੀ ਜਾਣਕਾਰੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਦੋਸ਼ੀ ਮਜ਼ਦੂਰ ਨੂੰ ਘਰੋਂ ਭਜਾ ਦਿੱਤਾ ਗਿਆ, ਪਰ ਗ੍ਰੰਥੀ ਸਿੰਘ ਦੇ ਵੱਲੋਂ ਜਾਣਕਾਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਦੇ ਪ੍ਰਧਾਨ ਤਰਲੋਚਨ ਸਿੰਘ ਸੋਹਲ ਤੇ ਬਾਬਾ ਸਤਨਾਮ ਸਿੰਘ ਤੱਕ ਪਹੁੰਚਾਈ ਗਈ ਹੈ। ਤਾਂ ਦੋਵੇਂ ਆਗੂ ਮੌਕੇ ਤੇ ਪਹੁੰਚੇ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋਸ਼ੀ ਮਜ਼ਦੂਰ ਕਾਬੂ ਕੀਤਾ। ਤਾਂ ਸ਼੍ਰੋਮਣੀ ਕਮੇਟੀ ਮੈਂਬਰ ਸੁਰਜੀਤ ਸਿੰਘ, ਜਿਨ੍ਹਾਂ ਨੇ ਇਸ ਘਟਨਾ ਨੂੰ ਦੁਖਦਾਈ ਤੇ ਸ਼ਰਮਨਾਕ ਕਰਾਰ ਕੀਤਾ ਹੈ। ਉਹਨਾਂ ਕਿਹਾ ਕਿ ਜਿੱਥੇ ਪ੍ਰਵਾਸੀ ਮਜ਼ਦੂਰ ਦੋਸ਼ੀ ਹੈ, ਉੱਥੇ ਪਾਠ ਕਰਾਉਣ ਵਾਲਾ ਪਰਿਵਾਰ ਵੀ ਗੁਰੂ ਸਾਹਿਬ ਦੀ ਪਹਿਰੇਦਾਰੀ ਦੇ ਵਿੱਚ ਕੁਤਾਹੀ ਕਰਨ ਦੇ ਲਈ ਓਨਾ ਹੀ ਜ਼ਿੰਮੇਵਾਰ ਹੈ। ਤਾਂ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਸਤਪਾਲ ਸਿੰਘ ਦੇ ਵੱਲੋਂ ਮੌਕੇ ਤੇ ਜਾਇਜ਼ਾ ਲੈਣ ਤੋਂ ਬਾਅਦ ਜਗਜੀਤ ਸਿੰਘ, ਸੁਖਜੀਤ ਸਿੰਘ, ਗੁਰਪ੍ਰੀਤ ਕੌਰ ਤੇ ਸੀਰੀ ਰਾਜੂ ਨੂੰ ਗ੍ਰਿਫਤਾਰ ਕੀਤਾ ਹੈ। ਤੇ ਸਾਰੇ ਜਿਹੜੇ ਇਸ ਮਾਮਲੇ ਦੇ ਵਿੱਚ ਬਣਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਪੁਲਿਸ ਦਾ ਕਹਿਣਾ ਕਿ ਜਾਂਚ ਜਾਰੀ ਹੈ ਤੇ ਜਿਨ੍ਹਾਂ ਨੇ ਵੀ ਇਸ ਘਟਨਾ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਪਿੰਡ ਸ਼ੂਰੇ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ ਤੜਕਸਾਰ। ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਸ ਤਰ੍ਹਾਂ ਹੀ ਇੱਕ ਉਹ ਜਿਹੜਾ ਪਰਦੇਸੀ ਬੰਦਾ ਜਿਹੜਾ ਇੱਕ ਜ਼ਿਮੀਂਦਾਰ ਪਰਿਵਾਰ ਨੇ ਰੱਖਿਆ ਸੀ ਤੇ ਘਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਖੰਡ ਪਾਠ ਸਾਹਿਬ ਚੱਲਦਾ ਸੀ, ਉਹਨੇ ਤੜਕੇ 3:15 ਵਜੇ ਆਪਣੀਆਂ ਜਿਹੜੀਆਂ ਜੁੱਤੀਆਂ ਵਾ ਉਹ ਲਾਹ ਕੇ ਗੁਰੂ ਸਾਹਿਬ ਵੱਲ ਨੂੰ ਸੁੱਟੀਆਂ ਤੇ ਉਹਦੇ 'ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਠੀ ਸਿੰਘਾਂ ਦਾ। ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਵਾ ਲੁਕਾਉਣ ਦਾ ਯਤਨ ਕੀਤਾ, ਭਈਏ ਨੂੰ ਵੀ ਪਾਸੇ ਕੀਤਾ, ਉਹਦਾ ਪੱਖ ਲਿਆ ਕਿ ਗੁਰੂ ਸਾਹਿਬ ਵਾਲੇ ਬੰਨੇ ਨਹੀਂ ਹੋਏ, ਗੁਰੂ ਸਾਹਿਬ ਦਾ ਨਹੀਂ ਲਿਆ ਤੇ ਉਸ ਭਈਏ ਦਾ ਪੱਖ ਲਿਆ। ਇਸ ਗੱਲ ਦਾ ਬੜਾ ਦੁੱਖ ਆ। ਤੇ ਜਦੋਂ ਇਹਨਾਂ ਨੂੰ ਗ੍ਰੰਥੀ ਸਿੰਘਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਸ਼ਾਬਾਸ਼ ਏ ਤੇ ਇਹਨਾਂ ਨੇ ਜਿਹੜਾ ਵਾ ਉਹ ਸਾਰੇ ਸਿੰਘਾਂ ਦੇ ਨਾਲ ਸੰਪਰਕ ਕੀਤਾ। ਸੰਪਰਕ ਕਰਕੇ ਜਦੋਂ ਸੰਪਰਕ ਕੀਤਾ, ਫਿਰ ਅਸੀਂ ਫੌਰੀ ਇੱਥੇ ਪਹੁੰਚੇ ਆ ਤੇ ਪਹੁੰਚ ਕੇ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੋਸ਼ੀ ਆ, ਗੁਨਾਹਗਾਰ ਆ, ਜਿਨ੍ਹਾਂ ਨੇ ਇਹ ਗਲਤੀ ਕੀਤੀ ਆ, ਤੇ ਉਹਨਾਂ ਨੂੰ ਵੀ ਲਿਆ ਕੇ ਜਿਹੜਾ ਵਾ ਉਹ ਥਾਣੇ ਪੁਲਿਸ ਨੇ ਜਿਹੜਾ ਵਾ ਉਹ ਪ੍ਰਸ਼ਾਸਨ ਦਾ ਚੰਗਾ ਵਤੀਰਾ ਵਾ, ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ, ਬਿਆਨ ਲਿਖਣ ਡਏ ਆ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਹੋਣੀ ਚਾਹੀਦੀ ਆ ਸਖਤ ਕਾਰਵਾਈ, ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ, ਅਸੀਂ ਸਿੱਖ ਆ, ਤੇ ਸਿੱਖਾਂ ਦੇ ਘਰਾਂ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬਿਰਾਜਮਾਨ ਨੇ, ਤੇ ਜੇਕਰ ਅਸੀਂ ਨਿਗਰਾਨੀ ਨਹੀਂ ਰੱਖ ਸਕਦੇ ਤੇ ਦੱਸੋ ਕਿਹੜੇ ਖੂਹ 'ਚ ਪੈਣਾ, ਹੋਰ ਕਿੱਥੇ ਹੋਊਗੀ ਨਿਗਰਾਨੀ? ਜੇ ਅਸੀਂ ਨਹੀਂ ਰੱਖ ਸਕਦੇ, ਫਿਰ ਇਹਨਾਂ ਦੀਆਂ ਸਿਫਾਰਸ਼ਾਂ ਕਰਨ ਵਾਲੇ ਇਹਨਾਂ ਦੇ ਰਿਸ਼ਤੇਦਾਰ ਦੂਜੇ ਤੀਜੇ ਤੇ ਸਵੇਰੇ ਉਹ ਆਪ ਦੇ ਤੜਕੇ ਤੁੜਕੇ ਲਾ ਕੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ, ਤੇ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾ ਰਹੇ ਆ। ਇਹ ਕਿਸ ਤਰ੍ਹਾਂ ਦੇ ਸਿੱਖ ਹੋਏ? ਬੇੜਾ ਗਰਕ ਅੱਗੇ ਹੋ ਗਿਆ। ਤੇ ਮੈਂ ਤੇ ਬੇਨਤੀ ਕਰਦਾ ਵਾਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਪ ਮਾਣ ਸਤਿਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਿਰੇਦਾਰੀ ਕਰੋ, ਕਿਉਂਕਿ ਫੇਰ ਹੀ ਇਹ ਰੁਕਣਾ ਵਾ, ਨਹੀਂ ਤੇ ਪਰਦੇਸੀਆਂ ਦਾ ਮੁੜ ਕੇ ਨਾਂ ਲਾਉਂਦੇ ਆ। ਉਹਨੂੰ ਪਰਦੇਸੀ ਕਿਹੜੇ ਹਿਸਾਬ ਨਾਲ ਇਹਨਾਂ ਨੇ ਧੱਕੇ ਦੇ ਨਾਲ ਰੱਖਿਆ ਸੀ, ਕਿਹੜੇ ਹਿਸਾਬ ਨਾਲ ਉਹਨੂੰ ਉਹ ਕਿਹੜੀ ਗੱਲ ਤੋਂ ਦੁਖੀ ਸੀ, ਕਿਹਨੇ ਉਹ ਘਟਨਾ ਨੂੰ ਅੰਜਾਮ ਦਿੱਤਾ, ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਬਰੀਕੀ ਨਾਲ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਰਵਾਈ ਕੀਤੀ ਗਈ?
ਜਗਜੀਤ ਸਿੰਘ, ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁੱਤਰਾਨ ਮੇਜਰ ਸਿੰਘ, ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ। ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇ ਵਰ੍ਹੀਨੇ ਦੇ ਸਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ, ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸੀਰੀ ਰੱਖਿਆ ਸੀਗਾ, ਰਾਜੂ ਨਾਂ ਦਾ ਬੰਦਾ, ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਉਸ ਕਮਰੇ ਵੱਲ ਕੋਈ ਜਿਹੜਾ ਵਾ ਉਹ ਜੁੱਤੀ ਸੁੱਟ ਕੇ ਤੇ ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਤੇ ਜਿਹੜਾ ਗ੍ਰੰਥੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈੱਡ ਗ੍ਰੰਥੀ ਆ ਪਿੰਡ ਦੇ, ਜਦੋਂ ਉਹਨਾਂ ਨੂੰ ਇਤਲਾਹ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸਐਚਓ ਲੋਪੋਕੇ ਸਾਡੀ ਪੁਲਿਸ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ, ਜੋ ਤੁਰੰਤ ਹੈੱਡ ਗ੍ਰੰਥੀ ਸਤਨਾਮ ਸਿੰਘ ਦੇ ਬਿਆਨ ਤੇ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸੀਰੀ ਆ ਰਾਜੂ, ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਅਰੈਸਟ ਵੀ ਹੈਗੇ?
ਬਿਲਕੁਲ ਜੀ, ਇਹਨਾਂ ਨੂੰ ਅਰੈਸਟ ਜਿਹੜਾ ਅਸੀਂ ਕਰ ਲਿਆ ਹੈ, ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ੍ਹ ਕੋਰਟ 'ਚ ਪੇਸ਼ ਕਰਾਂਗੇ।
ਮੁਕੱਦਮਾ ਕਿਹੜਾ ਕੀਤਾ ਗਿਆ?
ਮੁਕੱਦਮਾ 295 ਏ, 202 ਆਈਪੀਸੀ, ਜਿਹੜਾ ਹੁਣ ਨਵਾਂ ਬੀਐਨਐਸ ਆਉਂਦਾ 239 ਤੇ 200, ਉਸ ਮੁਤਾਬਕ ਅਸੀਂ ਕਾਰਵਾਈ ਕੀਤੀ।
ਚਾਰਾਂ ਦੇ?
ਹਾਂਜੀ।
ਚਾਰਾਂ ਦੇ?
ਬਿਲਕੁਲ ਜੀ, ਇਹਨਾਂ ਚਾਰਾਂ ਦੇ ਖਿਲਾਫ ਜੀ। ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫਤੀਸ਼ ਅਜੇ ਕਰ ਰਹੇ ਹਾਂ ਜੀ, ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੋਈ ਦੋਸ਼ ਪਾਇਆ ਜਾਂਦਾ ਹੈ, ਤਾਂ ਉਹਦੇ ਖਿਲਾਫ ਵੀ ਅਸੀਂ ਇਹਦੀ ਕਾਰਵਾਈ ਕਰਾਂਗੇ।